ਤੇ ਉੱਤਰ ਭਾਰਤ ਦੇ ਲੋਕਾਂ ਨੂੰ ਸੁੱਕੀ ਠੰਡ ਤੋਂ ਰਾਹਤ ਮਿਲੀ ਹੈ। ਪੰਜਾਬ ਭਰ ਚ ਮੀਂਹ ਦੇ ਨਾਲ ਠੰਡ ਵਧੀ ਹੈ। ਅੰਮ੍ਰਿਤਸਰ 'ਚ ਠੰਡ ਦੇ ਮੌਸਮ ਦੌਰਾਨ ਬੱਦਲ ਛਾਏ ਰਹੇ। ਉੱਥੇ ਮੋਗਾ 'ਚ ਵੀ ਠੰਡ ਦੇ ਨਾਲ ਲੋਕ ਕੰਬ ਗਏ। ਲੋਕਾਂ ਨੇ ਟਰੰਕਾਂ 'ਚੋਂ ਰਜਾਈਆਂ ਕੱਢੀਆਂ ਨੇ। ਡਾਕਟਰਾਂ ਵੱਲੋਂ ਵੱਧਦੀ ਠੰਡ ਤੋਂ ਬਚਣ ਦੇ ਲਈ ਲੋਕਾਂ ਨੂੰ ਅਪੀਲ ਕੀਤੀ ਗਈ ਹੈ। ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤਾ ਹੈ। ਕਿਸਾਨਾਂ ਦੀਆਂ ਫਸਲਾਂ ਦੇ ਲਈ ਵੀ ਇਹ ਠੰਡ ਫਾਇਦੇਮੰਦ ਹੈ। ਚੰਡੀਗੜ੍ਹ 'ਚ ਵੀ ਅੱਜ ਸਵੇਰੇ ਬਾਰਿਸ਼ ਹੋਈ ਹੈ। ਟਰਾਈ ਸਿਟੀ ਦੇ ਲੋਕਾਂ ਦੀਆਂ ਇਸ ਬਾਰਿਸ਼ ਨੇ ਥੋੜੀਆਂ ਮੁਸੀਬਤਾਂ ਵਧਾ ਦਿੱਤੀਆਂ ਨੇ। ਪੰਜਾਬ ਅੰਦਰ ਪੈ ਰਹੀ ਠੰਡ ਅਤੇ ਸੀਤ ਲਹਿਰ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ। ਅੰਮ੍ਰਿਤਸਰ 'ਚ ਠੰਡ ਦੇ ਮੌਸਮ ਦੌਰਾਨ ਛਾਏ ਬੱਦਲ, ਡਾਕਟਰਾਂ ਵੱਲੋਂ ਵੱਧਦੀ ਠੰਡ ਤੋਂ ਬਚਣ ਦੇ ਲਈ ਲੋਕਾਂ ਨੂੰ ਆਪਣਾ ਧਿਆਨ ਰੱਖਣ ਦੀ ਅਪੀਲ ਹੈ। ਕੋਹਰੇ ਨੂੰ ਲੈ ਕੇ ਵੀ ਮੌਸਮ ਵਿਭਾਗ ਵੱਲੋਂ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਤੇ ਲੋਕ ਗਰਮ ਕੱਪੜਿਆਂ ਦੀ ਹੁਣ ਵਰਤੋਂ ਕਰ ਰਹੇ ਨੇ। ਕਿਸਾਨਾਂ ਦੀ ਕਣਕ ਦੀ ਫਸਲ ਦੇ ਲਈ ਇਹ ਕੋਹਰਾ ਤੇ ਠੰਡ ਬਹੁਤ ਲਾਹੇਵੰਦ ਹੁੰਦੀ ਹੈ।
ਇਹ ਜਿਹੜੀ ਬਾਰਿਸ਼ ਆਈ ਹੈ ਜੀ, ਬਹੁਤ ਜ਼ਿਆਦਾ ਫਾਇਦੇਮੰਦ ਹੈ ਜੀ। ਇਹ ਫਾਇਦੇਮੰਦ ਆਏ ਆ ਕਿਉਂਕਿ ਬੱਚਿਆਂ ਨੂੰ ਖੰਘ, ਜ਼ੁਕਾਮ, ਇਹ ਚੀਜ਼ਾਂ ਨੋਰਮਲ ਅੱਜ ਕੱਲ੍ਹ ਚੱਲ ਰਹੀਆਂ ਸੀਗੀਆਂ। ਇਹਦੇ ਨਾਲ ਇਹ ਚੀਜ਼ਾਂ ਨੂੰ ਥੋੜ੍ਹਾ ਠਹਿਰਾਅ ਪਊਗਾ, ਕਿਉਂਕਿ ਅੱਜ ਕੱਲ੍ਹ ਮੌਸਮ ਹੈ ਉਹਨਾਂ ਗੰਦਾ ਹੋਇਆ ਹੋਇਆ ਸੀਗਾ, ਹੁਣ ਥੋੜ੍ਹਾ ਜਿਹਾ ਠੀਕ ਹੋਊਗਾ ਇਹਦੇ ਨਾਲ, ਬਾਰਿਸ਼ ਨਾਲ ਥੋੜ੍ਹਾ ਮੌਸਮ ਵੀ ਖੁੱਲੂਗਾ। ਹਾਂਜੀ ਹਾਂਜੀ, ਵਾਤਾਵਰਨ ਨੂੰ ਆਏ ਆ ਸਾਰਾ ਮੀਂਹ ਨਾਲ ਹੀ ਸਾਰਾ ਕੁਝ ਸਹੀ ਹੋਣਾ ਜੀ। ਸਾਰੀਆਂ ਚੀਜ਼ਾਂ, ਬਿਮਾਰੀਆਂ ਸਾਰੀਆਂ ਇਹ ਮੀਂਹ ਨਾਲ ਹੀ ਉੱਡਣੀਆਂ, ਸਾਰੀਆਂ ਜਾਣੀਆਂ ਜੀ। ਆਹ ਮੌਸਮ ਜਿਹੜਾ ਹੁਣ ਸ਼ੁਰੂ ਹੋਣ ਜਾ ਰਿਹਾ ਅਤੇ ਹੁਣ ਸਰਦੀ ਵਧਣੀ ਹੈ ਇਸ ਤੋਂ ਬਾਅਦ ਮੇਰੇ ਹਿਸਾਬ ਨਾਲ ਜੀ। ਅਤੇ ਬੱਚਿਆਂ ਨੂੰ ਆਪਦਾ ਪੂਰਾ ਬੰਦੋਬਸਤ, ਪੂਰੇ ਆਪਦੇ ਕੱਪੜੇ ਕੁੱਪੜੇ ਪਾ ਕੇ, ਢੱਕ ਕੇ ਘਰੋਂ ਬਾਹਰ ਲੋੜ 'ਤੇ ਨਿਕਲਣਾ ਚਾਹੀਦਾ।
ਪੰਜਾਬ ਅਤੇ ਉੱਤਰ ਭਾਰਤ ਵਿੱਚ ਲਗਾਤਾਰ ਠੰਡ ਅਤੇ ਸੀਤ ਲਹਿਰ ਦਾ ਪ੍ਰਕੋਪ ਦੇਖਣ ਨੂੰ ਮਿਲ ਰਿਹਾ ਹੈ। ਉੱਥੇ ਹੀ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਲਗਾਤਾਰ ਠੰਡ ਅਤੇ ਸੀਤ ਲਹਿਰ ਦੇਖਣ ਨੂੰ ਮਿਲ ਰਹੀ ਹੈ। ਉੱਥੇ ਹੀ ਅੱਜ ਤੋਂ ਜਿਹੜਾ ਵਾ ਕੋਰੇ ਨੇ ਵੀ ਦਸਤਕ ਦੇ ਦਿੱਤੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰ ਦਿਖਾ ਦਿੰਦੇ ਆ। ਤੁਸੀਂ ਸਕਦੇ ਹੋ ਕਿ ਸੜਕਾਂ ਦੇ ਉੱਤੇ ਹਾਲਾਂਕਿ ਹਲਕਾ ਕੋਰਾ ਜਿਹੜਾ ਵਾ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ। ਲਗਾਤਾਰ ਪਿਛਲੇ ਕਈ ਦਿਨਾਂ ਤੋਂ ਜਿਹੜਾ ਵਾ ਉਹ ਠੰਡ ਪੈ ਰਹੀ ਹੈ। ਉੱਥੇ ਹੀ ਕੋਰੇ ਨੂੰ ਲੈ ਕੇ ਵੀ ਅਲਰਟ ਜਿਹੜਾ ਵਾ ਉਹ ਜਾਰੀ ਕੀਤਾ ਗਿਆ ਹੈ। ਤਾਂ ਪੰਜਾਬ ਦੇ ਵਿੱਚ ਪੱਚੀ ਦਸੰਬਰ ਤੱਕ ਕੋਰੇ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਉੱਥੇ ਹੀ ਮੌਸਮ ਵਿਭਾਗ ਵੱਲੋਂ ਦਿੱਤੀ ਜਾਣਕਾਰੀ ਮੁਤਾਬਕ ਪੰਜਾਬ ਦੇ ਵਿੱਚ ਜਿਹੜੇ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ ਤੜਕਸਾਰ ਹਲਕੀ ਬੂੰਦਾਬਾਂਦੀ ਜ਼ਰੂਰ ਹੋਈ ਸੀ, ਪਰ ਆਸਮਾਨ ਦੇ ਵਿੱਚ ਬੱਦਲ ਜਿਹੜੇ ਵਾ ਛਾਏ ਹੋਏ ਨੇ ਅਤੇ ਉੱਥੇ ਹੀ ਲਗਾਤਾਰ ਜਿਹੜੇ ਸਿਹਤ ਵਿਭਾਗ ਹੈ, ਡਾਕਟਰ ਨੇ, ਉਹਨਾਂ ਵੱਲੋਂ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਇਸ ਠੰਡ ਤੋਂ ਬਚਣ ਵਾਸਤੇ ਲੋਕ ਜਿਹੜੇ ਵਾ ਉਹ ਕੋਸ਼ਿਸ਼ ਕਰਨ ਕਿ ਆਪਣੇ ਸਰੀਰ ਨੂੰ ਜਿਹੜਾ ਵਾ ਉਹ ਢੱਕ ਕੇ ਰੱਖਣ ਅਤੇ ਜਿਸ ਤਰੀਕੇ ਨਾਲ ਲਗਾਤਾਰ ਠੰਡ ਅਤੇ ਸੀਤ ਲਹਿਰ ਦੇਖਣ ਨੂੰ ਮਿਲ ਰਹੀ ਹੈ ਤਾਂ ਉੱਥੇ ਹੀ ਸੜਕਾਂ ਦੇ ਉੱਤੇ ਸਫ਼ਰ ਕਰਨ ਸਮੇਂ ਜਿਹੜਾ ਵਾ ਉਹ ਗਰਮ ਕੱਪੜਿਆਂ ਦੀ ਵਰਤੋਂ ਜਿਹੜੀ ਵਾ ਉਹਨਾਂ ਵੱਲੋਂ ਕੀਤੀ ਜਾਵੇ ਤਾਂ ਜੋ ਇਸ ਠੰਡ ਤੋਂ ਜਿਹੜਾ ਵਾ ਉਹ ਬਚਿਆ ਜਾ ਸਕੇ। ਤਾਂ ਬੱਚੇ ਤੇ ਬਜ਼ੁਰਗ ਖਾਸ ਤੌਰ ਤੇ ਇਸ ਠੰਡ ਤੋਂ ਬਚਣ ਵਾਸਤੇ ਆਪਣਾ ਜਿਹੜਾ ਵਾ ਉਹ ਧਿਆਨ ਰੱਖਣ। ਤਾਂ ਉੱਥੇ ਹੀ ਲਗਾਤਾਰ ਜਿਹੜੀ ਇਹ ਸੀਤ ਲਹਿਰ ਅਤੇ ਠੰਡ ਪੈ ਰਹੀ ਹੈ ਉਹ ਕਿਸਾਨਾਂ ਵਾਸਤੇ ਕਿਤੇ ਨਾ ਕਿਤੇ ਜਿਹੜੀ ਵੱਡੇ ਪੱਧਰ ਤੇ ਲਾਹੇਵੰਦ ਹੈ, ਕਿਉਂਕਿ ਜਿਹੜੇ ਕਿਸਾਨ ਨੇ ਜਿਨ੍ਹਾਂ ਵੱਲੋਂ ਦੀ ਬਿਜਾਈ ਤੋਂ ਬਾਅਦ ਜਿਹੜੀ ਫਸਲ ਹੈ ਉਸ ਦੇ ਵਾਸਤੇ ਇਹ ਠੰਡ ਜਿਹੜੀ ਆ ਬਹੁਤ ਜ਼ਿਆਦਾ ਲਾਹੇਵੰਦ ਹੈ। ਤਾਂ ਉੱਥੇ ਹੀ ਲਗਾਤਾਰ ਅੰਮ੍ਰਿਤਸਰ ਦੇ ਵਿੱਚ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਜਿਹੜਾ ਵਾ ਉਹ ਬੱਦਲ ਛਾਏ ਹੋਏ ਨੇ, ਤਾਂ ਬੂੰਦਾਬਾਂਦੀ ਦੇ ਆਸਾਰ ਜ਼ਰੂਰ ਦੇਖਣ ਨੂੰ ਮਿਲ ਰਹੇ ਨੇ, ਪਰ ਮੌਸਮ ਵਿਭਾਗ ਵੱਲੋਂ ਖਾਸ ਤੌਰ ਤੇ ਜਿਹੜਾ ਵਾ ਉਹ ਕੋਹਰੇ ਨੂੰ ਲੈ ਕੇ ਯੈਲੋ ਅਲਰਟ ਕੀਤਾ ਗਿਆ ਸੀ। ਤਾਂ ਉੱਥੇ ਹੀ ਪਿਛਲੇ ਦਿਨ ਸੀਤ ਲਹਿਰ ਲਗਾਤਾਰ ਜਿਹੜੀ ਚੱਲ ਰਹੀ ਸੀ, ਉਸ ਨੂੰ ਲੈ ਕੇ ਵੀ ਅਲਰਟ ਜਾਰੀ ਕੀਤਾ ਗਿਆ ਸੀ। ਤਾਂ ਅੱਜ ਮੌਜੂਦਾ ਸਥਿਤੀ ਇਹ ਹੈ ਕਿ ਅੰਮ੍ਰਿਤਸਰ ਦੇ ਵਿੱਚ ਲਗਾਤਾਰ ਜਿਹੜੀ ਵਾ ਠੰਡ ਆ ਉਹ ਵੱਧਦੀ ਜਾ ਰਹੀ ਹੈ, ਕੋਹਰਾ ਜਿਹੜਾ ਵਾ ਉਹ ਵੀ ਪੈਣਾ ਜਿਹੜਾ ਵਾ ਸ਼ੁਰੂ ਹੋ ਚੁੱਕਿਆ ਹੈ। ਸੀਤ ਲਹਿਰ ਲਗਾਤਾਰ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ। ਤਾਂ ਇਸ ਚੀਜ਼ ਤੋਂ ਬਚਣ ਵਾਸਤੇ ਜਿਹੜੇ ਲੋਕ ਨੇ, ਜਿਹੜੇ ਕੰਮਾਂ ਕਾਰਾਂ ਵਾਲੇ ਨੇ ਜਾਂ ਜਿਹੜੇ ਮਜ਼ਦੂਰ ਵਰਗ ਹੈ, ਉਹਨਾਂ ਵੱਲੋਂ ਅੱਗ ਦੀ ਸਹਾਇਤਾ ਲੈ ਕੇ ਇਸ ਠੰਡ ਤੋਂ ਬਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਵੀ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਠੰਡ ਅਤੇ ਸੀਤ ਲਹਿਰ ਦੇ ਵਿੱਚ ਲੋਕ ਆਪਣਾ ਧਿਆਨ ਰੱਖਣ ਤਾਂ ਜੋ ਇਸ ਲਗਾਤਾਰ ਪੈ ਰਹੀ ਠੰਡ ਤੋਂ ਬਚਿਆ ਜਾ ਸਕੇ। ਕੈਮਰਾਮੈਨ ਵਿਸ਼ਾਲ ਸ਼ਰਮਾ ਦੇ ਨਾਲ ਪੰਕਜ ਮੱਲੀ, News State Punjab Haryana Himachal, Amritsar.